ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ 21ਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ ਐਮਪੀ ਬਣੀ ਆ ਇਹਨਾਂ ਦੀ, ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ। ਆ ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਇਹ ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ ਕਈ ਵਾਰੀ, ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ, ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੈਠੇ, ਇੱਕ ਇਧਰ ਪੱਛਮ ਵਾਲੀ ਬਾਜੀ ਨੂੰ ਬੈਠੇ ਆ, ਇੱਕ ਬੁੰਗਾ ਬਾਬਾ ਗੁਰਬਖਸ਼ ਸਿੰਘ ਦਾ ਬੈਠਾ। ਸੋ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਹੱਲ ਕੱਢੀਏ। ਮੈਂ ਜਜ਼ਬਾਤੀ ਨਹੀਂ ਬੋਲ ਰਿਹਾ, ਪਰ ਮੈਂ ਬੋਲਾਂ ਵੀ ਕਿੱਥੇ, ਇਹਨਾਂ ਸਟੇਜਾਂ ਤੇ ਬੋਲੂੰਗਾ। ਤੇ ਜੇ ਆਪਾਂ ਇਦਾਂ ਦੇ ਮੁੱਦਿਆਂ ਤੇ ਵੀ ਚੁੱਪ ਰਹਾਂਗੇ, ਫਿਰ ਮਿੱਤਰੋ ਹੌਲੀ ਹੌਲੀ ਅੰਬਾਲੇ ਪਹੁੰਚ ਗਏ ਆ, ਫਿਰ ਆਪਣੇ ਵਿੱਚ ਆ ਵੜਨਗੇ। ਆ ਹੁਣ ਦੇਖੋ ਅੰਬਾਲੇ ਦੇ ਵਿੱਚ ਪਿੱਛੇ ਆ ਹੁਣ ਉਹਨਾਂ ਨੇ ਮੀਟਿੰਗ ਉੱਥੇ ਕੀਤੀ, ਸਿੰਘ ਸਾਹਿਬ ਗਏ ਸੀ, ਤੇ ਅੱਜ ਹਰਿਆਣੇ ਦਾ ਸਾਰਾ ਪ੍ਰਬੰਧ ਤਹਿਸ ਨਹਿਸ ਕਰ ਦਿੱਤਾ। ਕਿਉਂ ਕੀਤਾ ਤਹਿਸ ਨਹਿਸ? ਇਸ ਕਰਕੇ ਹੋ ਗਿਆ ਕਿਉਂਕਿ ਸਰਕਾਰ ਦੀ ਮੁੱਠੀ ਚਾਪੀ ਕਰਨ ਲੱਗ ਪਏ, ਆਪਣੇ ਜਿਹੜੇ ਅੰਦਰ ਜਿਸ ਫਰਜ਼ ਲਈ ਤੁਹਾਨੂੰ ਚੁਣਿਆ ਸੀ ਉਹ ਫਰਜ਼ ਖਤਮ ਕਰ ਦਿੱਤੇ। ਅੱਜ ਦਿੱਲੀ ਕਮੇਟੀ ਦਾ ਕੀ ਹਾਲ ਆ? ਮੈਂ ਮੈਂਬਰ ਆ ਉੱਥੋਂ ਦਾ, ਪਰ ਅੱਜ ਆਪਾਂ ਉਹ ਵੀ ਦੇਖੀਏ, ਸਿੱਧੇ ਮੈਂਬਰ ਬੀਜੇਪੀ ਦੀ ਪਾਰਟੀ 'ਚ ਜਾ ਰਹੇ ਆ। ਲੋਕਾਂ ਨੇ ਚੁਣਿਆ ਸੀ ਗੁਰੂ ਦੀ ਗੋਲਕ ਤੇ ਗੁਰੂ ਦੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ, ਪਰ ਅੱਜ ਆਪਾਂ ਉਹ ਵੀ ਭੁੱਲ ਗਏ ਸਾਰੇ। ਤੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਜੇ ਆਪਾਂ ਮਿੱਤਰੋ ਫਿਰ ਇਦਾਂ ਹੀ ਹੋਇਆ, ਅੱਜ ਤਖਤ ਪਟਨਾ ਸਾਹਿਬ, ਅੱਜ ਤਖਤ ਹਜੂਰ ਸਾਹਿਬ ਨੋਮੀਨੇਸ਼ਨ ਹੁੰਦੀ ਪ੍ਰਧਾਨ ਦੀ, ਤੇ ਜੇ ਫਿਰ ਗਾਹਾਂ ਟੱਪ ਕੇ ਆ ਗਿਆ ਬਾਰਡਰ ਸ਼ੰਭੂ ਗਾਹਾਂ ਨੂੰ, ਤੇ ਫਿਰ ਆ ਜਿਹੜੀ ਮਰਿਆਦਾ ਦੇ ਵਿੱਚ ਅੱਜ ਸਿੱਖ ਕੌਮ ਬੈਠੀ, ਇਦਾਂ ਨਹੀਂ ਹੋਣੀ। ਫਿਰ ਮਹਾਨਤਾ ਵਾਲਾ ਕੰਮ ਹੋਊਗਾ, ਸਰਕਾਰੀ ਜਥੇਦਾਰ ਆਉਣਗੇ। ਫਿਰ ਇਹ ਆਪਾਂ ਨੂੰ ਅੱਜ ਸੋਚਣਾ ਪਊਗਾ। ਇਹ ਇੱਕ ਸਵਾਲੀਆ ਚਿੰਨ੍ਹ ਆ ਕਿ ਆਪਾਂ ਕੀ ਆਉਂਦੇ ਸਮੇਂ ਦੇ ਵਿੱਚ ਐਵੇਂ ਚੁੱਪ ਕਰਕੇ ਬੈਠੇ ਰਹਿਣਾ।